ਹਾਂਜੀ ਦੋਸਤੋ, ਜਿਹੜੇ ਭਰਾ ਕਹਿੰਦੇ ਨੇ ਵੀ ਜਿਹੜੀਆਂ ਚੀਜ਼ਾਂ 'ਚ ਆਪਾਂ ਦੱਸਦੇ ਆ, ਉਹ ਆ ਦੇਖ ਲਓ ਭਰਾ। ਅੱਜ ਤੋਂ ਆਪਾਂ ਨੂੰ ਡੇਲੀ ਤੁਹਾਨੂੰ ਭਰਾ ਨਵੀਂ ਵੀਡੀਓ ਦੇਖਣ ਨੂੰ ਮਿਲੂਗੀ। ਆਹ ਟਿਕਲ ਸਪਰੇਅ ਆ ਭਰਾ, ਚੈੱਕ ਕਰ ਸਕਦੇ ਹੋ ਤੁਸੀਂ। ਸਪਰੇਅ ਦਾ ਇੱਕ ਪਾਊਚ ਆ, 10 ਲੀਟਰ ਵਾਲੀ ਬਾਲਟੀ ਆ। ਆਹ ਤੁਹਾਡੇ ਸਾਹਮਣੇ ਆਪਾਂ ਇਹਦੇ 'ਚ ਪਾ ਰਹੇ ਆ। ਤੁਹਾਡੇ ਸਾਹਮਣੇ ਨਵ੍ਹਾਵਾਂਗੇ ਕਬੂਤਰਾਂ ਨੂੰ, ਸਾਰਾ ਕੁਝ ਤੁਹਾਡੇ ਸਾਹਮਣੇ। ਅੱਜ ਤੋਂ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸਾਂਗੇ। ਆਹ ਸ਼ੈਂਪੂ ਆ ਭਰਾ, ਕੋਈ ਵੀ ਸ਼ੈਂਪੂ ਲੈ ਸਕਦੇ ਹੋ ਤੁਸੀਂ। ਧੁੱਪਾਂ ਵਧੀਆ ਨਿਕਲੀ ਹੋਈ ਆ ਤੇ ਆਹ ਸ਼ੈਂਪੂ ਪਾ ਲਿਆ ਭਰਾ ਆਪਾਂ ਨੇ। ਅੱਜ ਵੀ ਤਕਰੀਬਨ ਕਈ ਭਰਾਵਾਂ ਦੇ ਮੈਸੇਜ ਆ ਗਏ ਵੀ ਵੀਰੇ ਆਹ ਡੈਟੋਲ ਆ ਪੱਟਣ ਤੇ ਵੀਡੀਓ ਪਾਓ, ਤੇ ਬਹੁਤ ਜ਼ਿਆਦਾ ਭਰਾ ਵਿੱਚ ਮੈਸੇਜ ਵੀ ਕਰਦੇ ਨੇ ਵੀ ਹਾਂ ਵੀਰੇ ਤੁਸੀਂ ਆਪ ਵਰਤੋ ਇਹ ਚੀਜ਼ਾਂ ਜਿਹੜੀਆਂ ਦੱਸਦੇ ਹੋ। ਆਹ ਲਓ ਭਰਾ, ਆਪਾਂ ਸਾਰੀਆਂ ਚੀਜ਼ਾਂ ਇਹਦੇ 'ਚ ਮਿਕਸ ਕਰ ਲਈਆਂ। ਹੁਣ ਵਰਤਣਾ ਕਰਨਾ ਕਿਵੇਂ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਓ। ਕਬੂਤਰ ਦਾ ਸਿਰ ਬਾਹਰ ਰੱਖ ਕੇ ਵੀਰੇ ਤੁਸੀਂ, ਆਹ ਕਬੂਤਰ ਆਪਾਂ ਪੱਟੇ ਹੋਏ ਨੇ, ਪੂੰਛਾਂ ਚੜ੍ਹੇ ਹੋਈਆਂ। ਆਹ ਚੀਜ਼ ਨੂੰ ਹੱਥ ਪਾ ਕੇ ਭਰਾ, ਸਿਰ ਬਾਹਰ ਰੱਖ ਕੇ ਦੋਨੀ ਸਾਈਡੋਂ 'ਚ ਤੁਸੀਂ ਚੰਗੀ ਤਰ੍ਹਾਂ ਨਵ੍ਹਾ ਸਕਦੇ ਹੋ ਕਬੂਤਰ ਨੂੰ। ਦਿਖਾ ਉਰੇ ਮੂੰਹ ਤੇ ਉਰੇ ਲਿਆ। ਇਹਦਾ ਵੈਸੇ ਵੀ ਕੋਈ ਸਾਈਡ ਇਫੈਕਟ ਨਹੀਂ ਹੈਗਾ, ਚਾਹੇ ਤੁਸੀਂ ਉੱਦਾਂ ਵੀ ਆ ਦੇਖੋ ਇੱਦਾਂ ਚੰਗੀ ਤਰ੍ਹਾਂ ਤੁਸੀਂ ਆਹ ਚੀਜ਼ ਇੱਦਾਂ ਰੱਖਿਓ ਵੀ ਕਬੂਤਰ ਦੇ ਅੱਖਾਂ ਉੱਖਾਂ 'ਚ ਨਾ ਪਵੇ ਕੋਈ ਚੀਜ਼। ਇਹਦੇ ਨਾਲ ਐਂ ਆ ਭਰਾ, ਪੱਟਣ ਨਾਲ ਜਦੋਂ ਆਪਾਂ ਪੱਟ ਦਿੰਦੇ ਹਾਂ ਸਿੱਧੇ ਕਬੂਤਰ, ਤਾਂ ਇਹਦੀਆਂ ਜੂਆਂ ਨੇ ਜਿਹੜੀਆਂ ਆਹ ਵਾਲੀਆਂ, ਆਹ ਦੇਖੋ ਜ਼ੂਮ ਕਰਕੇ ਦਿਖਾ ਓਏ, ਆਹ ਵਾਲੀਆਂ ਜੂਆਂ ਨੇ, ਆਹ ਕਾਲੀਆਂ ਕਾਲੀਆਂ, ਆਹ ਦੇਖ ਸਕਦੇ ਹੋ ਤੁਸੀਂ। ਇਹ ਜੂਆਂ ਕਬੂਤਰਾਂ ਦੇ ਫਰਾਂ ਦੇ ਅੰਦਰ ਵੜ ਜਾਂਦੀਆਂ ਨੇ, ਜਿੱਥੋਂ ਆਪਾਂ ਪੱਟਦੇ ਹਾਂ ਉਹ ਜਗ੍ਹਾ 'ਚ ਵੜ ਜਾਂਦੀਆਂ ਨੇ। ਜਿੰਨੀ ਜਗ੍ਹਾ ਇਹ ਕਵਰ ਕਰ ਲੈਂਦੀਆਂ ਨੇ, ਫਿਰ ਓਨੀ ਜਗ੍ਹਾ ਕਬੂਤਰ ਦਾ ਫਰ ਮਾੜਾ ਆਉਂਦਾ। ਜੇ ਨਵ੍ਹਾਉਣ ਦਾ ਅਸਲ ਕਾਰਨ ਇਹ ਹੁੰਦਾ ਭਰਾ, ਤੁਸੀਂ ਚੰਗੀ ਤਰ੍ਹਾਂ ਮਲ ਕੇ ਇੱਕ ਵਾਰ ਤਾਂ ਨਵ੍ਹਾਉਣੇ ਹੁੰਦੇ ਨੇ, ਉਸ ਤੋਂ ਬਾਅਦ ਸੀਜ਼ਨ 'ਚ ਤੁਹਾਨੂੰ ਪਤਾ ਭਰਾ ਨਹੀਂ ਜਿਹੜੇ ਫਾਲਤੂ ਫਰ ਨੇ, ਆਹ ਦੇਖੋ ਫਰ ਵੀ ਨਿਕਲਦੇ ਨੇ ਜਿਹੜੇ ਨਿਕਲਣੇ ਵਾਲੇ ਨੇ। ਇਹ ਚੀਜ਼ ਤੁਸੀਂ ਇਸ ਤਰ੍ਹਾਂ ਵਰਤਣੀ ਆ। ਆਹ ਜੂਆਂ ਭਰਾ ਦੇਖ ਸਕਦੇ ਹੋ ਤੁਸੀਂ, ਇਹ ਜੂਆਂ ਜਾਂ ਤਾਂ ਮਰਨਗੀਆਂ ਜਾਂ ਫਿਰ ਇਹ ਬਾਹਰ ਆਉਣਗੀਆਂ। ਇਸ ਤਰ੍ਹਾਂ ਭਰਾ ਤੁਸੀਂ ਸਾਰੇ ਕਬੂਤਰਾਂ ਨੂੰ ਨਵ੍ਹਾਇਓ, ਜਿੰਨੇ ਵੀ ਭਰਾ ਕਬੂਤਰਾਂ ਦੇ ਰਿਲੇਟਿਵ ਕੰਮ ਕਰਦੇ ਨੇ, ਉਹ ਇਸ ਤਰ੍ਹਾਂ ਕਬੂਤਰਾਂ ਨੂੰ ਨਵ੍ਹਾ ਲਿਓ। ਜਿੰਨੇ ਵੀ ਭਰਾਵਾਂ ਦੇ ਕਬੂਤਰ ਨਵ੍ਹਾਉਣੇ ਵਾਲੇ ਨੇ, ਹੱਥ ਰੱਖਿਓ ਇੱਕ ਇਸ ਤਰ੍ਹਾਂ ਤੇ ਦੂਜਾ ਹੱਥ ਨਾਲ ਤੁਸੀਂ ਕਬੂਤਰ ਨੂੰ ਨਵ੍ਹਾ ਕੇ ਚੰਗੀ ਤਰ੍ਹਾਂ, ਤਾਂ ਜੋ ਕਬੂਤਰਾਂ ਦੇ ਫਰ ਚੰਗੇ ਆਉਣ। ਉਸ ਤੋਂ ਬਾਅਦ ਭਰਾ ਜਿੰਨੀਆਂ ਵੀ ਤੁਸੀਂ ਮੈਡੀਸਨਾਂ, ਦਵਾਈਆਂ ਜਾਂ ਫਿਰ ਜਿੰਨੀ ਵੀ ਖੁਰਾਕ ਪਾਓਗੇ, ਇਹ ਜੂਆਂ ਜਿਹੜੀਆਂ ਨੇ ਜਦੋਂ ਨਹੀਂ ਹੋਣਗੀਆਂ ਤਾਂ ਕਬੂਤਰ ਪ੍ਰੋਪਰ ਤੁਹਾਡਾ ਸਹੀ ਹੋਊਗਾ। ਠੀਕ ਆ ਭਰਾ, ਧੰਨਵਾਦ।